ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਆ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਡਲ, ਉਸਤਾਦ ਮੰਨਾ ਜੀ ਛੱਤ ਤੇ, ਤੇ ਉਹ ਜਿਹੜੇ ਆਪਣੇ ਇਸ ਵਾਰ ਜਿਹੜੀਆਂ ਉਹਨਾਂ ਡੱਕ ਬਾਈ ਡੱਕ ਦੀਆਂ ਉਹਨਾਂ ਦੀਆਂ ਪਰਵਾਜ਼ਾਂ ਸੀ, ਉਹਨਾਂ ਦੇ ਵਿੱਚ ਉਸਤਾਦ ਜੀ ਨੇ ਵਿਨਰ ਹੋਏ ਆ, ਤੇ ਆਪਾਂ ਉਹਨਾਂ ਦੇ ਨਾਲ ਮਿਲਾਵਾਂਗੇ, ਨਾਲ ਤੁਹਾਨੂੰ ਜਿਹੜੇ ਉਹਨਾਂ ਦੇ ਕਬੂਤਰ ਆ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਨਾਲ ਹੀ ਆਪਣੇ ਉਸਤਾਦ ਜੀ ਨੇ। ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਤੁਸੀਂ ਆਪਣਾ ਕੀ ਆਪਣੀਆਂ ਬਾਜ਼ੀਆਂ ਜਿੱਤੇ ਜੀ।
ਤੁਹਾਨੂੰ ਵੀਰ ਜੀ ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ। ਹਾਂਜੀ ਹਾਂਜੀ,
ਤੇ ਨਾਲ ਉਹਨਾਂ ਦੇ ਭਰਾ ਜੀ ਤੇ ਨਾਲ ਆਪਣੇ ਉਸਤਾਦ ਜੀ ਨੇ ਆਏ ਆ, ਨਾਲ ਭਾਈ ਜੀ ਗੁਰਦਾਸਪੁਰ ਤੋਂ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਆਂ ਤੇ ਉਸਤਾਦ ਜੀ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਓ ਜਿਹੜੇ ਆਪਣੇ ਚੈਂਪੀਅਨ ਹੋਏ ਜੀ।
ਨਹੀਂ ਨਹੀਂ,
ਲਓ ਜੀ, ਆ ਉਸਤਾਦ ਜੀ ਨਾਲ, ਉਸਤਾਦ ਜੀ ਪਹਿਲਾਂ ਮੋਹਰਾ ਚੈੱਕ ਕਰਾਇਓ ਜੀ। ਠੀਕ ਹੈ,
ਆਹ ਪੰਜ ਛੇ ਮੋਹਰਾਂ ਖਾਧੀਆਂ ਉਹਨਾਂ ਨੇ।
ਠੀਕ ਹੈ ਜੀ। ਪੰਜ ਦਿਨ ਲਗਾਤਾਰ ਹੋਈ ਉਸਤਾਦ ਜੀ ਆਪਣਾ?
ਹਾਂਜੀ, ਇੱਕ ਕਲੱਬ ਦੀ ਛੇ ਮੋਹਰਾਂ, ਵੈਸੇ ਸੱਤ ਬਾਜੀਆਂ ਉੱਡ ਗਿਆ, ਸੱਤਵੀਂ ਬਾਜੀ ਇੱਕ ਇੱਕ ਹੋਰ ਪਹਿਲਾਂ ਉੱਡਿਆ ਸੀ।
ਠੀਕ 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 ਹੈ, ਠੀਕ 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 ਹੈ। ਲਓ ਜੀ, ਸ਼ੌਂਕ ਕਰ ਲਓ ਅੱਖ ਦਾ।
ਇਹ ਘਰ ਦਾ ਹੀ ਪੱਠਾ ਆਪਣਾ।
ਲਓ ਜੀ, ਉਸਤਾਦ ਜੀ ਇਹਨਾਂ ਦੇ ਘਰ ਦਾ ਬੱਚਾ ਜੀ। ਠੀਕ ਹੈ ਉਸਤਾਦ ਜੀ, ਪਰ ਦਾ ਸ਼ੌਂਕ ਕਰ ਲਓ। ਓਕੇ ਜੀ। ਲਓ ਜੀ, ਆਏ ਬਹਿੰਦਾ ਹੀ ਥੱਲੇ। ਠੀਕ ਹੈ ਜੀ।
ਕਬੂਤਰ ਲਾਲ ਤਰਾ।
ਲਓ ਜੀ, ਉਸਤਾਦ ਜੀ ਨਾਲ ਦਾ ਸਲੇਟੀ ਕਬੂਤਰ, ਤੇ ਚੈੱਕ ਕਰੋ ਜੀ। ਠੀਕ ਹੈ ਜੀ।
ਇਹ ਕਬੂਤਰ ਆਪਣਾ ਪਾਕਿਸਤਾਨ ਚਲੇ ਗਿਆ ਸੀ, ਉੱਥੋਂ ਮੁੜ ਕੇ ਤਿੰਨ ਮੋਹਰਾਂ ਲਵਾ ਕੇ ਪਿਛਲੇ ਸਾਲ ਦਾ ਗਿਆ ਸੀ ਤੇ ਇਸ ਸਾਲ ਆ ਗਿਆ ਵਾਪਸ।
ਹਾਂਜੀ ਹਾਂਜੀ, ਬਾਕੀ ਇਹ ਠੀਕ ਹੈ ਜੀ। ਲਓ ਜੀ, ਉਸਤਾਦ ਜੀ ਨਾਲ ਜਿਹੜਾ ਕਬੂਤਰ ਸੀ ਇਹ ਲਹਿੰਦੇ ਪੰਜਾਬ ਜਾ ਕੇ ਉਤਰ ਗਿਆ ਸੀ, ਤੇ ਇਹਨੇ ਜਿਹੜੇ ਮੋਹਰਾਂ ਉਧਰੋਂ ਖਾ ਗਏ ਤੇ ਇੱਧਰ ਆਇਆ ਫੇਰ ਵਾਪਸੀ ਆ।
ਇਹ ਆ ਤਿੰਨ ਆ ਤਿੰਨ ਬਾਰਾਂ ਪੁੱਟ ਤੇ
ਤਿੰਨ ਪਰ ਉਹ ਜਿਹੜੇ ਪੁੱਟਦੇ ਆ ਜਿੱਥੇ ਮੋਹਰਾਂ ਲੱਗੀਆਂ ਸੀ, ਤੇ ਬਾਕੀ ਜਿਹੜੇ ਇਹਨਾਂ ਦੂਜੇ ਰੱਖ ਲਿਆ ਸੀ, ਤੇ ਇਹਨਾਂ ਦਾ ਫੇਰ ਜਿਹੜਾ ਵਾਪਸੀ ਆਇਆ ਕਬੂਤਰ।
ਆ ਜਿਹੜੇ ਬਾਰੇ
ਠੀਕ ਹੈ ਉਸਤਾਦ ਜੀ, ਛੱਡ ਕੇ ਦਿਖਾਓ ਜੀ। ਲਓ ਜੀ, ਆਹ ਕਬੂਤਰ ਜੇ ਉਸਤਾਦ ਜੀ ਨਾਲ ਵਾਪਸ ਆ ਗਿਆ ਸੀ, ਤੇ ਉਧਰੋਂ ਮੋਹਰਾਂ ਖਾ ਕੇ ਆਇਆ ਜੀ, ਤੇ ਇੱਧਰ ਫੇਰ ਆ ਕੇ ਮੋਹਰਾਂ ਤੇ ਵਧੀਆ ਨਾਲ ਪਰਵਾਜ਼ ਦਿੱਤੀ ਜੀ, ਤੇ ਉਸਤਾਦ ਜੀ ਨਾਲ ਨੂੰ ਜਿਹੜਾ ਵਾ ਵਿਨਰ ਕਰਾਇਆ ਇਹਨੇ ਕਬੂਤਰਾਂ ਨੇ। ਹਾਂਜੀ ਉਸਤਾਦ ਜੀ।
ਆਹ ਕਬੂਤਰੀ ਆਪਣੀ ਚੀਨੀ ਬਹਾਦਰ ਆ ਕਬੂਤਰੀ ਇਹ।
ਲਓ ਜੀ, ਆ ਬਹਾਦਰ ਕਬੂਤਰੀ ਜੀ ਉਸਤਾਦ ਜੀ ਨਾਲ ਦੀ। ਉਸਤਾਦ ਜੀ, ਇਹਦੀ ਕੀ ਪਰਵਾਜ਼ ਰਹੀ ਆਪਣੀ?
ਇਹਦੀ ਪਰਵਾਜ਼ ਇਹ ਆ ਵੀ ਜਦੋਂ ਇਹ ਉੱਪਰੋਂ ਆ ਗਈ, ਸਮਝ ਲਓ ਵੀ ਇਹ ਅਲਾਰਮ ਹੀ ਇੱਕ, ਇਹ ਤੋਂ ਬਾਅਦ ਕਬੂਤਰ ਨਹੀਂ ਆਇਆ ਸਾਡਾ।
ਅੱਛਾ ਜੀ।
ਜਿਉਂ ਸ਼ੁਰੂ ਕੀਤੀ ਨਾ ਡਾਉਣੀ, ਉਦੋਂ ਬਾਅਦ ਕਬੂਤਰ ਨਹੀਂ ਸਾਡਾ ਕੋਈ ਉੱਤੋਂ ਆਇਆ ਜਦੋਂ ਲਾਸਟ ਆਇਆ।
ਹਾਂਜੀ ਹਾਂਜੀ। ਲਓ ਜੀ, ਉਸਤਾਦ ਜੀ ਨਹੀਂ ਦੱਸਦੇ ਪਏ ਵੀ ਜਦੋਂ ਇਹ ਕਬੂਤਰੀ ਆ ਗਈ ਨਾ ਸਮਝ ਲਓ, ਤੇ ਕੋਈ ਮੈਦਾਨ 'ਚ ਕਬੂਤਰ ਨਹੀਂ ਜੀ ਉੱਤੇ ਹੋਊਗਾ ਇਸ ਤੋਂ ਬਾਅਦ। ਤੇ ਇਹ ਤੋਂ ਇਹਦਾ ਮਤਲਬ ਕਿ ਇਹ ਬਹਿ ਗਈ ਆ ਤੇ ਸਮਝ ਲਓ ਵੀ ਕੋਈ ਕਬੂਤਰ ਨਹੀਂ ਉੱਪਰ ਹੈਗਾ। ਠੀਕ ਹੈ, ਤੇ ਆ ਲਓ ਜੀ। ਠੀਕ ਹੈ ਉਸਤਾਦ ਜੀ, ਮੋਹਰਾਂ ਚੈੱਕ ਕਰਾ ਦਿਓ ਭਰਾਵਾਂ ਨੂੰ।
ਹਾਂਜੀ,
ਲਓ ਜੀ, ਉਸਤਾਦ ਜੀ ਨਹੀਂ ਜਿਹੜਾ ਵਾ।
ਸਾਰੀਆਂ ਬਾਜ਼ੀਆਂ ਉੱਡੀ ਜਿੰਨੇ ਵੀ ਆਪਾਂ ਕੱਪ ਬਾਜ਼ੀਆਂ ਲਾਈਆਂ।
ਠੀਕ ਹੈ ਉਸਤਾਦ ਜੀ, ਛੱਡ ਕੇ ਸਾਰੇ। ਲਓ ਜੀ, ਆਏ।
ਬਿਆ ਬਿਆ। ਲਓ ਜੀ, ਆ ਜੀ, ਠੀਕ ਹੈ।
ਇਹ ਆਪਣੀ ਜੌਂਸਰੀ ਲੰਡੀ, ਇਹ ਵੀ ਆਪਣੇ ਕੋਲ ਤਿੰਨ ਚਾਰ ਸਾਲ ਹੋ ਗਏ ਉੱਡਦੀ ਆਉਂਦੀ ਮਾਦੀ।
ਠੀਕ ਹੈ।
ਇਹ ਮਾਦੀ ਆਪਣੀ ਨਾ ਐਰਕਾ ਬੱਦਲ 'ਚ ਨਿਕਲ ਗਈ ਸੀ।
ਹਾਂਜੀ ਹਾਂਜੀ।
ਇਹ ਕਿਸੇ ਵੀਰ ਨੇ ਫੜ ਲਈ ਸੀ ਇੱਥੋਂ ਦਸ ਬਾਰਾਂ ਕਿਲੋਮੀਟਰ ਦੂਰ। ਇਹਦੇ ਪੈਰ ਤੇ ਨੰਬਰ ਇਹਦੇ ਨਾਲ ਫੋਨ ਕਰਤਾ ਤੇ ਪੂੰਝਾ ਉਹਨਾਂ ਪੁੱਟਤਾ ਉਦੋਂ।
ਹਾਂਜੀ ਹਾਂਜੀ। ਠੀਕ ਠੀਕ। ਉਹ ਫੜਦੇ ਆ ਉਸਤਾਦ ਜੀ, ਪੁੰਜੀ ਪੁੱਟਿਆ ਗਿਆ ਉਹਨਾਂ ਨੂੰ।
ਤੇ ਆਹ ਪੂੰਝਾ ਪੁੱਟਿਆ ਗਿਆ ਸੀ ਤੇ ਬਾਅਦ ਨਾਲ ਵਾਪਸ ਕਰਤੀ ਸੀ, ਆਪਾਂ ਮੁੱਲ ਲਿਆਂਦੀ ਤੇ ਮੋਹਰਾਂ ਦੇ ਪਰਚੀ ਲੱਗੀਆਂ ਸਾਰੀਆਂ।
ਹਾਂਜੀ ਹਾਂਜੀ। ਲਓ ਜੀ।
ਦੋ ਇੱਧਰ ਲੱਗੀਆਂ, ਇੱਕ ਪੂੰਝੇ ਤੇ ਲੱਗੀ ਆ, ਤਿੰਨ ਆ, ਚਾਰ ਆ ਲੱਗੀਆਂ।
ਠੀਕ ਹੈ ਉਸਤਾਦ ਜੀ। ਲਓ ਜੀ, ਆ ਫੀਮੇਲ ਦੇ। ਠੀਕ ਹੈ। ਲਓ ਜੀ, ਆ ਉਸਤਾਦ ਜੀ ਨਾਲ ਦੇ ਕੋਈ ਕਬੂਤਰ ਆ ਚੰਦ, ਤੇ ਜਿਹੜਾ ਤੁਹਾਨੂੰ ਆ ਨੈਕਸਟ ਟਾਈਮ ਜਿਹੜਾ ਵਾ ਵੀਡੀਓ 'ਚ ਜ਼ਰੂਰ ਦਿਖਾਵਾਂਗੇ।
ਇਹ ਤਿਆਰ ਹੀ ਮਗਰੋਂ ਬਿਮਾਰ।
ਉਸਤਾਦ ਜੀ ਨਾਲ ਦੇ ਬਰੀਡਰ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਉਮੀਦ ਹੈ ਜੀ ਜਿਹੜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਤੇ ਮਿਲਦੇ ਹਾਂ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।